ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ, ਆਪਣੇ ਹੁਣ ਬਹੁਤ ਸਾਰੇ ਕਿਸਾਨ ਭਰਾਵਾਂ ਦੇ ਵੀ ਸਵਾਲ ਆ ਇੱਕ ਰਕਮ ਦੇ। ਉਹ ਕਹਿੰਦੇ ਵੀ ਯੂਰੀਆ ਕਣਕ ਨੂੰ ਪਹਿਲਾਂ ਪਾਈਏ ਕਿ ਮਗਰੋਂ ਪਾਈਏ ਪਾਣੀ ਲਾਉਣ ਤੋਂ, ਵੀ ਪਾਣੀ ਲਾਉਣ ਤੋਂ ਯੂਰੀਆ ਪਹਿਲਾਂ ਪਾਈਏ ਕਣਕ ਨੂੰ ਕਿ ਮਗਰੋਂ ਪਾਈਏ। ਵੀ ਵਿੱਚ ਕਹਿੰਦੇ ਵੀ ਜੇ ਪਹਿਲਾਂ ਪਾਣੀ ਲਾਉਣ ਤੋਂ ਪਹਿਲਾਂ ਪਾਉਣੇ ਆ ਵੀ ਇਹ ਲੀਚ ਡਾਊਨ ਹੋ ਜਾਂਦਾ ਗਾ, ਅਸਰ ਘੱਟ ਦਿੰਦਾ ਜੀ, ਮਗਰੋਂ ਪਾਉਣ ਦਾ ਫਾਇਦਾ, ਜਾਂ 2 ਦਿਨ ਪਹਿਲਾਂ ਪਾਈਏ ਇੱਕ ਵੀ ਪਾਣੀ ਲਾ ਕੇ ਉਦੋਂ ਬਾਅਦ 'ਚ ਪਾਈਏ ਕਿ ਖੜ੍ਹੇ ਪਾਣੀ 'ਚ ਪਾਈਏ, ਕਿਵੇਂ ਕਰੀਏ ਬਾਈ। ਇਹ ਤਾਂ ਯਾਰ ਸਾਰੇ ਤਜਰਬੇ ਅਸੀਂ ਆਪਦੇ ਕਰਕੇ ਦੇਖੇ ਹੋਏ ਆ। ਇਹ ਤਾਂ ਚਾਹੇ 2 ਦਿਨ ਪਹਿਲਾਂ ਛੱਡ ਦਿਓ ਤਾਂ ਵੀ ਕੋਈ ਚੱਕਰ ਨਹੀਂ, ਇਹਨੂੰ ਜਮਾਂ ਪਾਣੀ ਲਾ ਕੇ ਸਿੱਟ ਦਿਓ ਤਾਂ ਵੀ ਕੋਈ ਚੱਕਰ ਨਹੀਂ, ਅਤੇ ਪਾਣੀ ਲਾਉਣ ਤੋਂ ਬਾਅਦ ਜੇ ਪਾਣੀ ਪੀ ਜੇ ਫੇਰ ਸਿੱਟ ਦਿਓ ਤਾਂ ਵੀ ਕੋਈ ਚੱਕਰ ਨਹੀਂ। ਇਹਦਾ ਯਾਰ ਕੋਈ ਚੱਕਰ ਨਹੀਂ ਗਾ, ਇਹ ਤਾਂ ਆਪਣੇ ਮਨਾਂ ਦੇ ਭੁਲੇਖੇ ਆ। ਇਹ ਨਾ ਲੀਚ ਡਾਊਨ ਹੋਵੇ, ਨਾ ਇਹ ਤਾਹਾਂ ਉੱਡੇ ਨਾ ਢਾਹਾਂ ਜਾਵੇ, ਕਿਤੇ ਨਹੀਂ ਜਾਂਦਾ ਯਾਰ, ਇਹਨੇ ਧਰਤੀ 'ਚ ਹੀ ਰਹਿਣਾ ਗਾ, ਜੜ੍ਹਾਂ ਨੂੰ ਹੀ ਲੱਗਣਾ ਗਾ। ਇਹ ਸਿਸਟਮ ਕੀ ਹੁੰਦਾ ਗਾ ਵੀ ਜਦੋਂ ਹੁਣ ਆਹ ਫਸਲ ਛੋਟੀ ਆ, ਠੀਕ ਆ, ਇਹਦੀਆਂ ਜੜ੍ਹਾਂ ਵੀ ਛੋਟੀਆਂ ਨੇ, ਜਿਵੇਂ ਹੁਣ ਆਹ ਸਾਰੀ ਕਣਕ ਛੋਟੀ, ਇਹਨੂੰ ਪਾਣੀ ਛੱਡ ਲਿਆ ਆਪਾਂ, ਇਹਦੀਆਂ ਜੜ੍ਹਾਂ ਵੀ ਛੋਟੀਆਂ ਨੇ ਅਤੇ ਇਹਦੀਆਂ ਜੜ੍ਹਾਂ ਨੇ ਬਸ ਓਨਾ ਹੀ ਖਾਣਾ ਜਿੰਨਾ ਇਹਨੂੰ ਲੋੜ ਆ, ਠੀਕ ਆ ਬਾਈ। ਇਹ ਬਾਕੀ ਧਰਤੀ 'ਚ ਹੀ ਰਹੂਗਾ, ਇਹ ਉੱਡ ਜੂਗਾ ਇਸ ਯਾਰ, ਕੁਛ ਕੁਛ ਧਰਤੀ 'ਚ ਰਹਿ ਜੂ, ਕੁਛ ਇਹ ਖਾ ਜੂਗੀ, ਅਤੇ ਨਾ ਇਹ ਤਰ ਕੇ ਕਿਸੇ ਪਾਸੇ ਜਾਵੇ, ਕਿਸੇ ਪਾਸੇ ਨਹੀਂ ਜਾਂਦਾ ਯਾਰ, ਇਹ ਵਾਹਣ 'ਚ ਹੀ ਡਿੱਗੂਗਾ। ਜੇ ਪਹਿਲਾਂ ਸਿੱਟ ਦੋਗੇ ਤਰੇਲ ਨਾਲ ਖੁਰ ਜੂਗਾ, ਠੀਕ ਆ, ਵਾਹਣ 'ਚ ਰਚ ਜੂਗਾ। ਅਸੀਂ ਤਾਂ ਯਾਰ ਮੈਂ ਤਾਂ ਮੌਕੇ 'ਤੇ ਸਿੱਟ ਕੇ ਵੀ ਪਾਣੀ ਲਾ ਕੇ ਦੇਖਿਆ ਵੀ ਮੂਹਰੇ ਮੂਹਰੇ ਯੂਰੀਆ ਸਿੱਟੀ ਜਾਂਦੇ ਹੁੰਦੇ ਆਗੇ, ਮਗਰ ਕਿਆਰੇ ਭਰੀ ਜਾਂਦੇ ਹੁੰਦੇ ਆ, ਕੋਈ ਫਰਕ ਨਹੀਂ ਪੈਂਦਾ ਯਾਰ। ਵੀ ਹਾਂ ਵਿੱਚ ਤਜਰਬੇ ਹੈਗੇ ਆ ਹੁਣ, ਜਿਵੇਂ ਹੁਣ ਆਪਾਂ ਮੱਕੀ ਨੂੰ ਲਾਉਣੇ ਆ ਪਾਣੀ, ਜੇ ਉਸ ਹਿਸਾਬ ਨਾਲ ਸੋਚੀਏ ਤਾਂ ਮੂਹਰੇ ਵੀ ਜਾ ਸਕਦਾ ਤਰ ਕੇ, ਪਰ ਖਿਲਾਰਿਆ ਹੋਇਆ ਨਹੀਂ ਜਾਂਦਾ। ਇਹ ਤਾਂ ਦੇਖਿਆ ਹੋਇਆ, ਕਿਉਂ ਵਿੱਚ ਤੇੜਾਂ ਤੂੜਾਂ 'ਚ ਪੈ ਜਾਂਦਾ, ਉੱਥੇ ਹੀ ਰੁਕ ਜਾਂਦਾ ਇਹ। ਜੇ ਇੱਕ ਦਿਨ ਪਹਿਲਾਂ ਸਿੱਟ ਦਿਓਗੇ ਯਾਰ ਤਰੇਲ ਨਾਲ ਖੁਰ ਜੂ ਹੈ ਨਾ, ਅਤੇ ਤਰੇਲ ਨਾਲ ਖੁਰ ਕੇ ਧਰਤੀ 'ਚ ਰਚ ਜੂਗਾ, ਉੱਤੇ ਪਾਣੀ ਲੱਗ ਜੂਗਾ, ਕੋਈ ਚੱਕਰ ਨਹੀਂ। ਜੇ ਤੁਹਾਡੇ ਕੋਲ ਯਾਰ ਟਾਈਮ ਨਹੀਂ, ਤੁਸੀਂ ਮੋਟਰ ਚਲਾਤੀ ਵੀ ਤੁਸੀਂ ਕਿਹਾ ਵੀ ਮੋਟਰ ਵੀ ਆਪਾਂ ਬਿਨਾਂ ਯੂਰੀਆ ਦੇ ਚਲਾ ਤੀ ਤਾਂ ਵੀ ਕੋਈ ਚੱਕਰ ਨਹੀਂ ਯਾਰ, ਦੂਜੇ ਦਿਨ ਸਿੱਟ ਦਿਓ। ਦੂਜੇ ਦਿਨ ਆਏਂ ਆ ਵੀ ਇੰਨਾ ਕੁ ਨੁਕਸਾਨ ਆ ਵੀ ਗਾਰੇ 'ਚ ਵੜਨਾ ਪਊਗਾ, ਠੰਡ ਹੈਗੀ, ਅਤੇ ਊਂ ਕੋਈ ਚੱਕਰ ਨਹੀਂ ਗਾ, ਦੂਜੇ ਦਿਨ ਸਿੱਟ ਜਿਓ ਤਾਂ ਕੋਈ ਚੱਕਰ ਨਹੀਂ। ਅਸੀਂ ਜਦੋਂ ਜ਼ੀਰੋ ਡਰਿੱਲ ਵਾਲੀ ਪਹਿਲੇ ਸਾਲ ਬੀਜੀ ਸੀ, ਸਾਨੂੰ ਕਿਸੇ ਬੰਦੇ ਨੇ ਵਹਿਮ ਪਾਤਾ ਬਈ ਵੀ ਇਹਦੀ ਜੜ ਨੰਗੀ ਹੁੰਦੀ ਆ, ਜਿਵੇਂ ਆਹ ਹੁਣ ਪੂਰੇ ਪੱਟੇ ਪਏ ਹੈਗੇ, ਵੀ ਜਦੋਂ ਆਪਾਂ ਇਹ 'ਚ ਯੂਰੀਆ ਸਿੱਟ ਦਿੰਦੇ ਹੈਗੇ, ਇਹਦੀ ਜਾ ਕੇ ਜੜ 'ਚ ਪੈ ਜਾਂਦਾ ਗਾ ਅਤੇ ਕਣਕ ਮੱਚ ਜਾਂਦੀ ਹੈਗੀ। ਅਤੇ ਅਸੀਂ ਡਰਦਿਆਂ ਨੇ ਜ਼ੀਰੋ ਡਰਿੱਲ ਦੇ ਪਾਣੀ ਲਾਇਆ ਕਰੀਏ ਪਹਿਲਾਂ, ਫਿਰ ਦੂਜੇ ਦਿਨ ਯੂਰੀਆ ਸਿੱਟਿਆ ਕਰੀਏ। ਅਤੇ ਫਿਰ ਅਸੀਂ ਥੋੜ੍ਹੇ ਜਿਹੇ ਵਾਹਣ 'ਚ ਮੂਹਰੇ ਸਿੱਟ ਕੇ ਦੇਖਿਆ, ਕੋਈ ਚੱਕਰ ਨਹੀਂ, ਮੂਹਰੇ ਨਾਲ ਦੀ ਨਾਲ ਖਿਲਾਰਿਆ, ਉੱਤੋਂ ਦੀ ਪਾਣੀ ਲਾ ਤਾ, ਵੀ ਉਹੀ ਕਿਆਰਾ ਕੁ ਪਾਣੀ ਲਾਇਆ ਕਰੀਏ, ਉਸੇ 'ਚ ਹੀ ਖਿਲਾਰਿਆ ਕਰੀਏ, ਫਿਰ ਵੀ ਕੋਈ ਚੱਕਰ ਨਹੀਂ ਬਈ। ਫਿਰ ਵਿੱਚ ਦੀ ਬਾਹਲੀ ਗੱਲ ਚੱਲੀ ਸੀਗੀ ਵੀ YouTube ਚੈਨਲਾਂ 'ਤੇ ਵੀ ਆਮ ਵੀ ਪਈ ਸੀ, ਹਰੇਕ ਥਾਂ ਵੀ ਚੱਲੀ ਸੀ ਵੀ 2 ਦਿਨ ਯੂਰੀਆ ਪਹਿਲਾਂ ਸਿੱਟੋ ਪਾਣੀ ਲਾਉਣ ਤੋਂ, ਵੀ ਉਹ ਘੁਲ ਕੇ ਜੜ੍ਹਾਂ ਨੂੰ ਮਿਲ ਜਾਂਦਾ ਗਾ, ਵੀ ਫਿਰ ਪਾਣੀ ਨਾਲ ਲੀਚ ਡਾਊਨ ਹੋ ਜਾਂਦਾ, ਉਹ ਥੱਲੇ ਉਤਰ ਜਾਂਦਾ, ਫਲਾਨਾ ਧਿਉਂਕਾ। ਉਵੇਂ ਵੀ ਕਰਕੇ ਦੇਖ ਲਿਆ ਬਈ, ਕੋਈ ਫਰਕ ਨਹੀਂ ਯਾਰ, ਜਿੰਨਾ ਉਹਦੇ ਵਿੱਚ ਅਸਰ ਆ, ਜਿੰਨਾ ਪੌਦੇ ਨੂੰ ਲੋੜ ਆ ਉਨਾ ਹੀ ਲੈਣਾ। ਹੁਣ ਫਾਸਫੋਰਸ ਆਪਾਂ ਪਾ ਤਾ, ਦੋ ਦੋ ਗੱਟੇ ਵੀ ਪਾ ਪਾ ਦਿੰਦੇ ਆ ਕਣਕ ਨੂੰ ਵਿੱਚ ਬਈ, ਜਿੰਨੀ ਇਹਨੂੰ ਲੋੜ ਆ ਉਨੀ ਇਹਨੇ ਲੈਣੀ ਆ। 60 ਕਿੱਲੋ ਜੇ ਆਪਾਂ ਪਾ ਕੇ ਬੀਜਾਂਗੇ ਤਾਂ ਵੀ ਉਹੋ ਜਿਹੀ ਆ, 70 ਪਾ ਕੇ ਬੀਜ ਲਓ ਉਹ ਵੀ ਉਹੋ ਜਿਹੀ, ਹਰੀਆਂ ਹੋਣ 'ਚ ਸਾਰੀਆਂ ਇੱਕੋ ਜਿਹੀਆਂ ਹੁੰਦੀਆਂ ਨੇ। ਕਿਉਂ ਜਿਵੇਂ ਜਿਵੇਂ ਪੌਦੇ ਦੀ ਗਰੋਥ ਵੱਧਦੀ ਆ ਬਈ, ਉਵੇਂ ਉਵੇਂ ਉਹਨੂੰ ਖਾਦ ਖੁਰਾਕ ਦੀ ਲੋੜ ਪੈਂਦੀ ਹੈਗੀ। ਚਾਹੇ ਯਾਰ ਹੁਣ ਤੁਸੀਂ ਦੋ ਗੱਟੇ ਪਾ ਦਿਓ ਕਿੱਲੇ ਦੇ, ਤਾਂ ਵੀ ਕੋਈ ਚੱਕਰ ਨਹੀਂ, ਚੱਲ ਜੂਗਾ ਵੀ। ਪਰ ਚੱਕਰ ਕੀ ਹੈਗਾ ਵੀ ਪਹਿਲਾਂ ਸਿੱਟ ਲਓ ਤਾਂ ਨਹੀਂ ਯਾਰ, ਮਗਰ ਸਿੱਟ ਲਓ ਤਾਂ ਨਹੀਂ, ਕੋਈ ਚੱਕਰ ਨਹੀਂ ਗਾ। ਇਹ ਤਾਂ ਜਿੰਨੀ ਖਾਦ ਖੁਰਾਕ ਦੀ ਇਹਨੂੰ ਲੋੜ ਆ, ਜਿੰਨੀ ਕਿ ਉਹਨੇ ਇੱਕ ਗੱਟੇ ਨਾਲ ਗਰੋਥ ਕਰਨੀ ਆ, ਹਰੇਕ ਸਾਲ ਅਸੀਂ ਤਾਂ ਦੇਖਦੇ ਹਾਂ ਉਨੀ ਕੁ ਕਰਦੀ ਆ। ਐਤਕੀ ਥੋੜ੍ਹੇ ਜਿਹੇ ਵਾਹਣ ਖੁਸ਼ਕ ਆ, ਕਣਕਾਂ ਛੋਟੀਆਂ ਨੇ, ਗੱਟਾ ਗੱਟਾ ਪਾ ਕੇ ਮੂਹਰੇ ਸਿੱਟ ਕੇ ਉੱਤੋਂ ਦੀ ਪਾਣੀ ਲਾ ਦਿਓ, ਕੋਈ ਚੱਕਰ ਨਹੀਂ ਗਾ, ਚੱਲ ਜੂਗਾ ਸਾਰਾ। ਇਹ ਤਾਂ ਝਾੜ ਤਾਂ ਆਪਾਂ ਨੂੰ ਪਰਮਾਤਮਾ ਨੇ ਦੇਣਾ ਬਾਈ, ਕਿੰਨਾ ਮਰਜ਼ੀ ਕੁਛ ਵੀ ਆ ਯਾਰ। ਅਤੇ ਹੁਣ ਉਹ ਜੇ ਤਾਂ ਹੁਣ ਮੌਕੇ 'ਤੇ ਜਾ ਕੇ ਮੌਸਮ ਸਹੀ ਰਹਿ ਗਿਆ, ਮੈਂ ਤਾਂ ਪਹਿਲਾਂ ਵੀ ਕਹਿਣਾ ਵੀ ਮੌਸਮ ਦੇ ਸਿਰ 'ਤੇ ਆ ਖੇਤੀਬਾੜੀ। ਜੇ ਤਾਂ ਮੌਸਮ ਸਹੀ ਰਹਿ ਗਿਆ ਤਾਂ ਝਾੜ ਹੋ ਜੂਗਾ, ਵਧੀਆ ਹੋ ਜੂਗਾ, 60-70 ਮਣ ਦੀਆਂ ਵੀ ਝੜ ਜਾਣਗੀਆਂ। ਜੇ ਮੌਸਮ ਖਰਾਬ ਹੋ ਗਿਆ ਜਾਂ ਉਦੋਂ ਗਰਮੀ ਵੱਧ ਪੈ ਗਈ ਜਾਂ ਜਦੋਂ ਬੂਰ ਪਿਆ ਹੁੰਦਾ ਉਦੋਂ ਚਖੇੜਾ ਚਖੂੜਾ ਚੱਲ ਗਿਆ, ਫਿਰ ਬਾਈ ਝਾੜ ਘਟਣਾ ਉਹ ਤਾਂ ਸੁਭਾਵਿਕ ਗੱਲਾਂ ਹੀ ਆ ਵੀ ਉਹ ਘੱਟ ਜੂਗਾ। ਇਹ ਤਾਂ ਉਸ ਮੌਸਮ ਦੇ ਹੱਥ 'ਚ, ਸਾਰੀ ਖੇਤੀਬਾੜੀ ਮੌਸਮ ਦੇ ਹੱਥ 'ਚ ਹੁੰਦੀ ਹੈਗੀ। ਇਹ ਯੂਰੀਆ ਪਹਿਲਾਂ ਮਗਰ ਪਾਉਣ ਨਾਲ ਕੋਈ ਚੱਕਰ ਨਹੀਂ ਗਾ, ਕਿਵੇਂ ਮਰਜ਼ੀ ਜਿਵੇਂ ਤੁਹਾਡਾ ਕੰਮ ਲੋਟ ਆਉਂਦਾ ਉਵੇਂ ਪਾ ਦਿਓ। ਜੇ ਤੁਸੀਂ ਪਹਿਲਾਂ ਵਿਹਲੇ ਹੋਗੇ, ਹੁਣ ਵਿਹਲੇ ਹੋ, 2-4 ਦਿਨ ਨੂੰ ਮੋਟਰ ਛੱਡਣੀ ਹੈ, ਹਜੇ ਤਾਂ ਖੜ੍ਹ ਜਾਓ ਵੀ ਜੇ 4 ਦਿਨਾਂ ਨੂੰ ਛੱਡਣ ਦਾ ਤੁਹਾਡਾ ਇਰਾਦਾ ਗਾ ਵੀ ਇੱਕ ਦਿਨ ਪਹਿਲਾਂ ਸਿੱਟ ਦਿਓ ਯਾਰ, ਵੀ ਇੱਕ ਦਿਨ 2 ਦਿਨ ਪਹਿਲਾਂ, ਇੱਕ ਦਿਨ ਪਹਿਲਾਂ ਹੀ ਸਿੱਟੋ। ਅਸਲ ਮੈਂ ਤਾਂ ਕਹਿਣਾ ਵੀ ਇੱਕ ਦਿਨ ਪਹਿਲਾਂ ਸਿੱਟ ਦਿਓ। ਜੇ ਨਹੀਂ ਵੀ ਤੁਹਾਡਾ ਕੰਮ ਲੋਟ ਆਉਂਦਾ, ਤੁਸੀਂ ਮੋਟਰ ਚਲਾਤੀ, ਉੱਤੇ ਪਾ ਦਿਓ, ਉੱਤੇ ਵੀ ਕੋਈ ਚੱਕਰ ਨਹੀਂ ਗਾ। ਅਤੇ ਹੁਣ ਆਪਾਂ ਦੂਜਾ ਯੂਰੀਆ ਗਿੱਲ 'ਤੇ ਪਾਉਣੇ ਹੁੰਦੇ ਉੱਤੇ, ਉਹ ਵੀ ਲੱਗਦਾ ਹੀ ਹੈਗਾ। ਇੰਨੀ ਕੁ ਬਾਈ ਜਾਣਕਾਰੀ ਦੇਣੀ ਸੀ। YouTube 'ਤੇ Facebook channel ਆਪਣਾ ਫੋਲੋ ਕਰ ਲਓ, ਖੇਤੀਬਾੜੀ ਦੀਆਂ ਨੌਲੇਜ ਵਾਲੀਆਂ ਵੀਡੀਓ ਪਾਉਣੇ ਹੁੰਦੇ ਆ, ਸਾਰੀਆਂ ਜਾਣਕਾਰੀ ਪਾਵਾਂਗੇ ਕੀ ਮੌਕੇ ਮੌਕੇ 'ਤੇ ਵੀ ਕਿਹੜੀ ਕਿਹੜੀ ਦਵਾਈ ਕਿਵੇਂ, ਕਿਹੜੀ ਗੁੱਲੀ ਡੰਡੇ ਨੂੰ, ਕਿਹੜੀ ਬਾਥੂ ਨੂੰ, ਸਾਰਾ ਕੁਝ ਦੱਸਾਂਗੇ। ਅਤੇ ਆਪਣਾ ਚੈਨਲ ਫੋਲੋ ਕਰਕੇ ਰੱਖ ਲਓ ਜੀ। ਧੰਨਵਾਦ ਜੀ।